ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦੀ ਜਿਹੜੀ ਇਹ ਵੀਡੀਓ ਆ, ਇਹ ਵੀ ਬਹੁਤ ਤੁਹਾਨੂੰ ਫਾਇਦਾ ਦੇਣ ਵਾਲੀ ਆ, ਬਹੁਤ ਕੰਮ ਦੀ ਵੀਡੀਓ ਆ। ਜੇ ਤੁਸੀਂ YouTube ਤੇ ਨਵੇਂ ਹੋ, ਪੁਰਾਣੇ ਹੋ, ਸਟਰਗਲ ਕਰ ਰਹੇ ਹੋ, ਤਾਂ ਤੁਹਾਡੇ ਲਈ ਬਹੁਤ ਫਾਇਦਾ ਹੋ ਸਕਦਾ। ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਬਹੁਤ ਪਸੰਦ ਆਊਗੀ ਇਹ ਵੀਡੀਓ। ਟਾਈਟਲ ਪੜ੍ਹ ਲਓ, ਥੋੜਾ ਜਿਹਾ ਲੰਬਾ ਟਾਈਟਲ ਅੱਜ, ਕਿ ਫਰੀਜ਼ ਚੈਨਲ ਤੋਂ ਵੀ ਕਮਾ ਸਕਦੇ ਹਾਂ ਆਪਾਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਮਹੀਨਾ। ਹੁਣ ਪਹਿਲਾਂ ਤਾਂ ਫਰੀਜ਼ ਚੈਨਲ ਬਾਰੇ ਗੱਲ ਕਰੀਏ ਕਿ ਉਹ ਕੀ ਹੁੰਦਾ, ਜਿਹਨੂੰ ਤੁਸੀਂ ਡੈੱਡ ਚੈਨਲ ਕਹਿ ਦਿੰਦੇ ਹੋ। ਉਹ ਚੈਨਲ ਹੁੰਦਾ ਕਿ ਪਹਿਲਾਂ ਵਿਊਜ਼ ਆਏ ਸੀ ਪਰ ਵਿਊਜ਼ ਰੁਕ ਗਏ ਇੱਕ ਟਾਈਮ ਤੇ ਆ ਕੇ, ਤੇ ਉਹ ਰੀਚ ਆ ਜਿਹੜੀ ਚੈਨਲ ਦੀ ਡਾਊਨ ਆ ਗਈ। ਹੁਣ ਉਹ ਚੈਨਲ ਤੋਂ ਆਪਾਂ ਦਸ ਤੋਂ ਪੰਦਰਾਂ ਹਜ਼ਾਰ ਕਿਵੇਂ ਕਮਾ ਸਕਦੇ ਹਾਂ? ਚਲੋ ਪੰਦਰਾਂ ਨਹੀਂ ਤਾਂ ਦਸ ਹਜ਼ਾਰ ਤੱਕ ਕਮਾ ਸਕਦੇ ਆ। ਤੇ ਕਈ ਲੋਕਾਂ ਦੇ ਲਈ ਇਹ ਵੀ ਬਹੁਤ ਇੱਕ ਵੈਲਿਊ ਵਾਲੀ ਫਿਗਰ ਆ ਕਿ ਉਹ ਕਹਿੰਦੇ ਸਾਡਾ ਦਸ ਹਜ਼ਾਰ ਨਾਲ ਖਰਚਾ ਪਾਣੀ ਘਰ ਦਾ ਚੱਲ ਸਕਦਾ ਵਾ, ਠੀਕ ਹੈ। ਜਾਂ ਕਈ ਲੋਕ ਕੋਈ ਹੋਰ ਕੰਮ ਨਾਲ ਕਰਦੇ ਨੇ ਤੇ ਜੇ ਪਾਰਟ ਟਾਈਮ ਉਹਨਾਂ ਨੂੰ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਆਉਂਦਾ ਤਾਂ ਕੋਈ ਮਾੜਾ ਸੌਦਾ ਤਾਂ ਹੈ ਨਹੀਂ। ਇਹਦੇ ਬਾਰੇ ਗੱਲ ਕਰਾਂਗੇ। ਹੁਣ ਦੇਖੋ, ਮੈਂ ਤੁਹਾਨੂੰ ਇੱਕ ਪਹਿਲਾਂ ਜੇ ਉਦਾਹਰਣ ਦਵਾਂ, ਆਪਾਂ ਕਰਦੇ ਕੀ ਆ ਕਿ ਆਪਾਂ ਜੇ ਇੱਕ ਚੈਨਲ ਬਣਾਇਆ ਸੀਗਾ, ਚੈਨਲ ਬਣਾਇਆ ਜੀ ਤੁਸੀਂ, ਉਹ ਤੇ ਪੰਜਾਹ ਵੀਡੀਓਜ਼ ਪਾਤੀਆਂ ਆਪਣੀਆਂ, ਓਰੀਜਨਲ ਸੀਗੀਆਂ ਤੁਹਾਡੀਆਂ, ਪੂਰੀ ਮਿਹਨਤ ਦੇ ਨਾਲ ਤੁਸੀਂ ਕੰਮ ਕੀਤਾ, ਉਹਦੇ ਚੋਂ ਪੰਜ ਵੀਡੀਓਜ਼ ਨੇ ਜਿਹੜੀਆਂ ਤੁਹਾਡੀਆਂ ਉਹ ਵਾਇਰਲ ਹੋਈਆਂ, ਮੰਨ ਲਓ ਇੱਕ ਲੱਖ ਪਲੱਸ ਜਾਂ ਇਸ ਤੋਂ ਵੀ ਕਿਤੇ ਜ਼ਿਆਦਾ ਉਹਦੇ ਵਿਊਜ਼ ਆਏ। ਜਦੋਂ ਇਦਾਂ ਹੁੰਦਾ ਤਾਂ ਆਪਣਾ ਕੀ ਮਾਈਂਡ ਸੈਟ ਬਣ ਜਾਂਦਾ ਕਿ ਹੁਣ ਸਾਡੇ ਜਿੰਨੀਆਂ ਵੀ ਵੀਡੀਓਜ਼ ਅਸੀਂ ਪਾਵਾਂਗੇ ਸਾਰਿਆਂ ਤੇ ਜਿਹੜੇ ਵਿਊਜ਼ ਆਉਣਗੇ, ਸਾਰੀਆਂ ਵੀਡੀਓ ਲੱਖ ਲੱਖ ਵਿਊਜ਼ ਲੈ ਕੇ ਜਾਣਗੀਆਂ, ਵਾਇਰਲ ਹੋਣਗੀਆਂ। ਪਰ ਪਹਿਲਾਂ ਤਾਂ ਦੇਖੋ ਇਹ ਮਾਈਂਡ ਸੈਟ ਬਦਲੋ ਕਿ ਸਾਡੀਆਂ ਸਾਰੀਆਂ ਵੀਡੀਓਜ਼ ਹੀ ਵਾਇਰਲ ਹੁੰਦੀਆਂ ਨੇ, ਹਰ ਵੀਡੀਓ ਲੱਖ ਵਿਊ ਲੈ ਕੇ ਜਾਊਗੀ, ਠੀਕ ਹੈ। ਉਸ ਤੋਂ ਬਾਅਦ ਮੰਨ ਲਓ ਚਲੋ ਆ ਪੰਜਾਹ ਵੀਡੀਓਜ਼ ਤੱਕ ਤੁਹਾਡਾ ਬਹੁਤ ਵਧੀਆ ਚੈਨਲ ਚੱਲਿਆ, ਤੁਸੀਂ ਅੱਗੇ ਵੀਹ ਤੋਂ ਲੈ ਕੇ ਤੀਹ ਵੀਡੀਓਜ਼ ਨੇ ਜਿਹੜੀਆਂ ਹੋਰ ਪਾਈਆਂ, ਉਹਦੇ ਤੇ ਵਿਊਜ਼ ਆਏ, ਕਿਸੇ ਤੇ ਪੰਜ ਸੌ ਵਿਊ ਆਇਆ, ਕਿਸੇ ਤੇ ਹਜ਼ਾਰ ਵਿਊ ਆ ਗਿਆ, ਜਾਂ ਹੱਦ ਦੋ ਹਜ਼ਾਰ ਵਿਊ, ਇਸ ਤੋਂ ਉੱਤੇ ਕੋਈ ਵੀ ਵੀਡੀਓ ਤੁਹਾਡੀ ਨਹੀਂ ਗਈ। ਤੁਸੀਂ ਉੱਦਾਂ ਹੀ ਮਿਹਨਤ ਕਰ ਰਹੇ ਹੋ, ਉੱਦਾਂ ਹੀ ਆਪਣੀ ਐਨਰਜੀ ਲਗਾ ਰਹੇ ਹੋ, ਸਾਰਾ ਕੁਝ ਸੇਮ ਆ, ਪਰ ਵਿਊਜ਼ ਆ ਜਿਹੜੇ ਉਹ ਘਟ ਗਏ। ਇਹਦੋਂ ਆਪਾਂ ਕਹਿ ਦਿੰਦੇ ਆ ਜੀ ਸਾਡਾ ਚੈਨਲ ਆ ਜਿਹੜਾ ਉਹ ਡੈੱਡ ਹੋ ਗਿਆ, ਤੇ ਅਸੀਂ ਕੀ ਕਰਦੇ ਆ, ਹੌਸਲਾ ਛੱਡ ਦਿੰਦੇ ਆ, ਕੌਨਫੀਡੈਂਸ ਲੈਵਲ ਸਾਡਾ ਗਿਰ ਜਾਂਦਾ ਵਾ। ਮੈਂ ਮੰਨਦਾ ਜ਼ਰੂਰ ਇਦਾਂ ਹੋ ਜਾਂਦਾ, ਜੇ ਆਪਾਂ ਨੂੰ ਰਿਸਪੌਂਸ ਹੀ ਨਾ ਆਵੇ ਸਾਡਾ ਵੀਡੀਓ ਬਣਾਉਣ ਨੂੰ ਦਿਲ ਹੀ ਨਹੀਂ ਕਰਦਾ। ਪਰ ਇਹੀ ਸਾਡੀ ਸਭ ਤੋਂ ਵੱਡੀ ਗਲਤੀ ਆ ਕਿ ਕਿ ਆਹ ਸਟੇਜ ਦੇ ਉੱਤੇ ਆ ਕੇ ਅਸੀਂ ਵੀਡੀਓਜ਼ ਅਪਲੋਡ ਕਰਨੀਆਂ ਹੀ ਛੱਡ ਦਿੰਨੇ ਆ। ਅਸੀਂ YouTube ਨੂੰ ਪੱਕੇ ਤੌਰ ਤੇ ਬੰਦ ਕਰ ਦਿੰਨੇ ਆ ਕਿ ਅਸੀਂ YouTube ਤੇ ਕੰਮ ਹੀ ਨਹੀਂ ਕਰਨਾ।
ਹਨਾ? ਸੋ ਇਹ ਤੁਹਾਨੂੰ ਮੈਂ ਮੈਂ ਨਾ ਆਪਣੀ ਇੱਕ ਪਰਸਨਲ ਉਦਾਹਰਨ ਦਿੰਦਾ। ਮੇਰਾ ਇੱਕ ਚੈਨਲ ਸੀਗਾ ਜੀ, ਤੇ ਉਹ 'ਤੇ ਮੈਂ ਕੰਮ ਕੀਤਾ ਕਾਫੀ ਮਹੀਨੇ, ਫੇਸਲੈਸ ਚੈਨਲ ਸੀਗਾ ਉਹ। ਉਹਦੇ ਤੇ ਪਹਿਲਾਂ ਪਹਿਲਾਂ ਰਿਸਪੌਂਸ ਬਹੁਤ ਵਧੀਆ ਆਇਆ। ਰਿਸਪੌਂਸ ਆਉਣ ਤੋਂ ਬਾਅਦ ਮੈਂ ਬਹੁਤ ਐਨਰਜੀ ਦੇ ਨਾਲ ਕੰਮ ਕੀਤਾ, ਕਿਉਂਕਿ ਰੈਵਨਿਊ ਵੀ ਵਧੀਆ ਆ ਰਿਹਾ ਸੀ, ਬਹੁਤ ਵਧੀਆ ਰੀਚ ਬਣ ਗਈ ਸੀ ਚੈਨਲ ਦੀ। ਇੱਕ ਟਾਈਮ ਤੇ ਆ ਕੇ ਵਿਊਜ਼ ਇੱਕਦਮ ਡਾਊਨ ਆਏ ਉਸ ਚੈਨਲ ਦੇ, ਤੇ ਮੈਂ ਇਹ ਜਿਹੜੀ ਤੁਹਾਨੂੰ ਗੱਲ ਸਮਝਾ ਰਿਹਾ, ਇਹ ਗਲਤੀ ਮੈਂ ਆਪ ਕਰ ਚੁੱਕਿਆ। ਮੈਂ ਥੋੜੀ ਦੇਰ ਕੋਸ਼ਿਸ਼ ਕੀਤੀ ਤੇ ਜਦੋਂ ਲੱਗਿਆ ਵੀ ਯਾਰ ਨਹੀਂ, ਹੁਣ ਵਿਊ ਆ ਹੀ ਨਹੀਂ ਰਹੇ, ਮੈਂ ਚੈਨਲ ਬਿਲਕੁਲ ਬੰਦ ਕਰਤਾ। ਉਸ ਚੈਨਲ ਤੇ ਵੀਡੀਓਜ਼ ਅਪਲੋਡ ਕਰਨੀਆਂ ਹੀ ਛੱਡਤੀਆਂ, ਉਸ ਚੈਨਲ ਨੂੰ ਦੇਖਣਾ ਤੱਕ ਛੱਡਤਾ। ਮੈਂ ਘੱਟੋ ਘੱਟ ਚਾਰ ਮਹੀਨੇ ਬਾਅਦ ਜੀ ਉਸ ਚੈਨਲ ਨੂੰ ਖੋਲਦਾ ਵਾਂ ਤਾਂ ਕੀ ਦੇਖਦਾ ਵਾਂ ਕਿ ਇੱਕਦਮ ਉਹਦੇ ਸਬਸਕ੍ਰਾਈਬਰ ਆ ਜਿਹੜੇ ਉਹ ਫੇਰ ਹਿੱਲੇ ਹੋਏ ਸੀ, ਵਧੇ ਹੋਏ ਸੀ, ਤੇ ਉਹਦੇ ਜਿਹੜੇ ਵਿਊਜ਼ ਆ ਮਾੜੇ ਮੋਟੇ ਹਰ ਵੀਡੀਓ ਤੇ ਆਈ ਜਾ ਰਹੇ ਸੀ। ਠੀਕ ਆ, ਹੁਣ ਕਈ ਚੈਨਲ ਨੇ, ਕਈ ਵਾਰ ਐਡਸੈਂਸ ਦੇ ਵਿੱਚ ਰੈਵਨਿਊ ਦਾ ਨਹੀਂ ਪਤਾ ਲੱਗਦਾ ਵੀ ਕਿਹੜੇ ਚੈਨਲ ਦਾ ਕਿੰਨਾ ਵਾ, ਕੀ ਆ। ਤੇ ਉਸ ਨੂੰ ਜਦੋਂ ਮੈਂ ਚੈੱਕ ਕੀਤਾ ਤਾਂ ਉਹ ਵਿਊਜ਼ ਜਿਹੜੇ ਇੱਕ ਵਾਰ ਡਾਊਨ ਆਏ ਸੀ, ਉਹ ਫੇਰ ਚੱਲਣੇ ਸ਼ੁਰੂ ਹੋ ਚੁੱਕੇ ਸੀ, ਜਦ ਕਿ ਮੈਂ ਕੋਈ ਵੀਡੀਓ ਪਾ ਵੀ ਨਹੀਂ ਸੀ ਰਿਹਾ। ਸੋ ਜਦੋਂ ਮੈਂ ਉਹ ਚੀਜ਼ ਨੋਟ ਕੀਤੀ ਕਿ ਰੈਵਨਿਊ ਪਿਛਲੇ ਮਹੀਨੇ ਦਾ ਕਿੰਨਾ ਵਾ, ਤਾਂ ਇੰਨਾ ਤਾਂ ਨਹੀਂ, ਚਲੋ ਇਹ ਤੋਂ ਥੋੜਾ ਜਿਹਾ ਘੱਟ ਹੀ ਬਣਿਆ ਸੀ, ਪਰ ਕੁਝ ਨਾ ਕੁਝ ਤਾਂ ਬਣਿਆ ਸੀ ਨਾ। ਤੇ ਮੈਂ ਇਹ ਫੀਲ ਕੀਤਾ ਵੀ ਮੈਂ ਵੀਡੀਓਜ਼ ਪਾਉਣੀਆਂ ਬੰਦ ਕਿਉਂ ਕੀਤੀਆਂ ਸੀ। ਮੈਂ ਉਸ ਚੈਨਲ ਨੂੰ ਫੇਰ ਸੀਰੀਅਸਲੀ ਲਿਆ, ਉੱਥੇ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਤੇ ਉੱਥੇ ਜਿਹੜਾ ਫੇਰ ਉਸ ਚੈਨਲ ਨੂੰ ਦੁਬਾਰਾ ਉਹ ਰੀਚ ਤਾਂ ਚਲੋ ਮੈਂ ਐਵੇਂ ਕਵਾਂ ਨਹੀਂ ਬਣੀ, ਪਰ ਫੇਰ ਵੀ ਕੁਝ ਨਾ ਕੁਝ ਮੈਨੂੰ ਫਾਇਦਾ ਉਹ ਚੈਨਲ ਜ਼ਰੂਰ ਦੇ ਰਿਹਾ ਵਾ। ਸੋ ਤੁਸੀਂ ਵੀ ਐਦਾਂ ਹੀ ਕਰਨਾ ਵਾ। ਦੇਖੋ, ਹੁੰਦਾ ਪਤਾ ਕੀ ਆ, ਹੁਣ ਆਹ ਤਾਂ ਤੁਹਾਨੂੰ ਸਮਝ ਆ ਗਈ ਹੋਊਗੀ ਗੱਲ ਜਿਹੜੀ ਮੈਂ ਕਹੀ ਕਿ ਵੀਡੀਓਜ਼ ਪਾਉਣੀਆਂ ਬੰਦ ਨਹੀਂ ਕਰਨੀਆਂ ਬਿਲਕੁਲ ਵੀ। ਕਈ ਵਾਰ ਚੈਨਲ ਨਾ ਇਹੋ ਜਿਹੀ ਰੀਚ ਸੈੱਟ ਕਰ ਲੈਂਦਾ ਆਪਣਾ ਕਿ ਤੁਸੀਂ ਮਹੀਨੇ ਦੀਆਂ ਮੰਨ ਲਓ ਤੀਹ ਵੀਡੀਓਜ਼ ਪਾ ਰਹੇ ਹੋ, ਰੋਜ਼ ਦੀ ਇੱਕ ਵੀਡੀਓ ਪਾ ਰਹੇ ਹੋ, ਤੀਹ ਦੇ ਵਿੱਚੋਂ ਉਨੱਤੀ ਜਿਹੜੀਆਂ ਵੀਡੀਓਜ਼ ਨੇ ਤੁਹਾਡੀਆਂ ਬਿਲਕੁਲ ਐਵਰੇਜ ਰਹਿ ਰਹੀਆਂ ਨੇ। ਉਹਨਾਂ ਤੇ ਜਦੋਂ ਵੀ ਤੁਸੀਂ ਵੀਡੀਓ ਪਾਈ ਤਿੰਨ ਸੌ ਤੇ ਖੜ ਗਈ, ਪੰਜ ਸੌ ਤੇ ਖੜ ਗਈ, ਹੱਦ ਹਜ਼ਾਰ, ਇਸ ਤੋਂ ਉੱਤੇ ਵਿਊ ਨਹੀਂ ਜਾ ਰਿਹਾ। ਪਰ ਉਹਨਾਂ ਦੇ ਵਿੱਚ ਇੱਕ ਵੀਡੀਓ ਜ਼ਰੂਰ ਹੁੰਦੀ ਆ ਜਿਹੜੀ ਚੱਲ ਰਹੀ ਆ, ਲਗਾਤਾਰ ਚੱਲਦੀ ਰਹਿੰਦੀ ਆ। ਕੋਈ ਨਾ ਕੋਈ ਇੱਕ ਮਹੀਨੇ 'ਚ ਨਹੀਂ ਤਾਂ ਦੋ ਮਹੀਨੇ 'ਚ ਇਹੋ ਜਿਹੀ ਵੀਡੀਓ ਜ਼ਰੂਰ ਆ ਸਕਦੀ ਆ ਜਿਹੜੀ ਵਿਊਜ਼ ਲੈਂਦੀ ਰਹਿੰਦੀ ਆ ਲਗਾਤਾਰ। ਠੀਕ ਆ, ਇਹ ਵੀਡੀਓ ਭਾਵੇਂ ਚੱਲੂਗੀ ਸਲੋ, ਪਰ ਜੇ ਤੁਹਾਨੂੰ ਘੱਟੋ ਘੱਟ ਚਾਰ ਹਜ਼ਾਰ ਦੋ ਹਜ਼ਾਰ ਵਿਊ ਵੀ ਰੋਜ਼ ਦਾ ਇੱਕ ਵੀਡੀਓ ਤੋਂ ਆਉਣ ਲੱਗ ਗਿਆ, ਤਾਂ ਆਹ ਜਿਹੜੀ ਫਿਗਰ ਆ ਇਹ ਤੇ ਤੁਸੀਂ ਜ਼ਰੂਰ ਪਹੁੰਚ ਸਕਦੇ ਹੋ। ਮਤਲਬ ਕਿ ਵੀਡੀਓਜ਼ ਜਿਹੜੀਆਂ ਪਾਉਣੀਆਂ ਨਾ ਛੱਡਿਓ ਆਪਣੀਆਂ ਓਰੀਜਨਲ, ਤੇ ਉਹਨਾਂ ਦੀ ਲੈਂਥ ਆ ਜਿਹੜੀ ਉਹ ਦਸ ਮਿੰਟ ਦੇ ਨੇੜੇ ਤੇੜੇ ਹੋਵੇ, ਤਾਂ ਤੁਸੀਂ ਇੱਕ ਜਿਹੜਾ ਫਰੀਜ਼ ਚੈਨਲ ਆ ਉਹ ਤੋਂ ਵੀ ਪੈਸਾ ਕਮਾ ਸਕਦੇ ਹੋ। ਮਤਲਬ ਕਿ ਜ਼ਰੂਰੀ ਨਹੀਂ ਆ ਕਿ ਸਾਰੀਆਂ ਵੀਡੀਓਜ਼ ਹੀ ਇਹ ਇੱਥੇ ਆ ਕੇ ਸਟਕ ਹੋਣਗੀਆਂ। ਕੋਈ ਨਾ ਕੋਈ ਇੱਕ ਵੀਡੀਓ ਆ ਉਹ ਜਿਹੜੀ ਜ਼ਰੂਰ YouTube ਦਾ ਐਲਗੋਰਿਦਮ ਉਹਨੂੰ ਕੈਚ ਕਰਦਾ ਤੇ ਉਹਨੂੰ ਸੁਜੈਸਟ ਜ਼ਰੂਰ ਕਰਦਾ ਵਾ। ਇਹ ਮੇਰੇ ਨਾਲ ਹੋਇਆ, ਇਹ ਮੇਰਾ ਤਜਰਬਾ ਵਾ, ਤੁਸੀਂ ਵੀ ਇਦਾਂ ਕਰ ਸਕਦੇ ਹੋ। ਸੋ ਚੈਨਲ ਨੂੰ ਕਦੇ ਵੀ ਬੰਦ ਨਾ ਕਰਿਓ। ਜੇ ਉਹਦੇ ਵਿਊਜ਼ ਘੱਟ ਵੀ ਜਾਂਦੇ ਨੇ ਤਾਂ ਆਪਣੀ ਅਪਲੋਡਿੰਗ, ਆਪਣੀ ਮਿਹਨਤ, ਆਪਣੀ ਵੀਡੀਓਜ਼ ਆ ਜਿਹੜੀਆਂ ਉਦਾਂ ਹੀ ਲਗਾਤਾਰ ਪਾਉਂਦੇ ਰਹੋ। ਕਦੇ ਨਾ ਕਦੇ ਜ਼ਰੂਰ ਤੁਹਾਡਾ ਚੈਨਲ ਦੁਬਾਰਾ ਉਸ ਰੀਚ ਤੇ ਜ਼ਰੂਰ ਪਹੁੰਚ ਜਾਊਗਾ। ਚਲੋ ਜੇ ਨਾ ਵੀ ਪਹੁੰਚਿਆ ਤਾਂ ਤੁਹਾਨੂੰ ਥੋੜੀ ਬਹੁਤੀ ਇਨਕਮ ਆ ਉਹ ਚੈਨਲ ਜ਼ਰੂਰ ਦਿੰਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਮੈਂ ਇਹ ਕਨਸੈਪਟ ਕਲੀਅਰ ਕਰਨ ਦੇ ਵਿੱਚ ਕਾਮਯਾਬ ਹੋਇਆ ਵਾਂ। ਜੇ ਨਹੀਂ ਹੋਇਆ ਤਾਂ ਮੈਨੂੰ ਕਮੈਂਟ ਕਰ ਦਿਓ, ਕੋਈ ਨਹੀਂ, ਆਪਾਂ ਇੱਕ ਵਾਰ ਫੇਰ ਦੁਬਾਰਾ ਹੋਰ ਵਧੀਆ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਲਾਂਗੇ। ਧੰਨਵਾਦ ਜੀ।